ਮੰਦਰ ਸੁਧਾਰ ਸਭਾ ਢਿਲਵਾਂ ਰਜਿਸਟਰਡ ਵੱਲੋਂ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਵਾਂਗ ਇਸ ਸਾਲ ਵੀ ਸ਼੍ਰੀ ਦੁਰਗਾ ਸਤੂਤੀ ਪਾਠ ਮਾਤਾ ਰਾਣੀ ਮੰਦਰ ਢਿਲਵਾਂ ਵਿਖੇ ਮਾਤਾ ਚਿੰਤਪੁਰਨੀ ਜੀ ਦੇ ਪਵਿੱਤਰ ਜੋਤੀ ਦੇ ਹਾਜ਼ਰੀ ਵਿੱਚ ਸ਼ਰਧਾ ਸ਼ਰਧਾ ਪੂਰਵਕ ਕਰਵਾਏ ਗਏ। ਦੁਪਹਿਰ ਆਰਤੀ ਤੋਂ ਬਾਅਦ ਪ੍ਰਸਿੱਧ ਭਜਨ ਮੰਡਲੀਆਂ ਵੱਲੋਂ ਮਾਤਾ ਜੀ ਦੀਆਂ ਭੇਟਾਂ ਗਾ ਕੇ ਹਾਜ਼ਰ ਸੰਗਤਾਂ ਨੂੰ ਨੱਚਣ ਲਈ ਮਜਬੂਰ ਕਰ ਦਿੱਤਾ। ਉਪਰੰਤ ਮੰਦਰ ਸੁਧਾਰ ਸਭਾ ਰਜਿਸਟਰਡ ਨੂੰ ਸਹਿਯੋਗ ਦੇਣ ਵਾਲੀਆਂ ਪ੍ਰਮੁੱਖ ਸ਼ਖਸੀਅਤਾਂ ਨੂੰ ਮੰਦਰ ਸੁਧਾਰ ਸਭਾ ਢਿਲਵਾਂ ਰਜਿਸਟਰਡ ਦੇ ਪ੍ਰਧਾਨ ਕ੍ਰਿਸ਼ਨ ਲਾਲ ਸੁਖੀਜਾ, ਵਿਸ਼ਾਲ ਅਰੋੜਾ, ਖਜ਼ਾਨਚੀ ਅਤੇ ਹੋਰ ਮੈਂਬਰਾਂ ਨੇ ਸ਼ਖਸੀਅਤਾਂ ਨੂੰ ਸਨਮਾਨ ਚਿੰਨ੍ਹ ਭੇਟ ਕਰਕੇ ਸਨਮਾਨਿਤ ਕੀਤਾ। ਇਸ ਮੌਕੇ ਸੰਤੋਸ਼ ਸੂਦੀ, ਜੋਗਿੰਦਰਪਾਲ ਸ਼ਰਮਾ, ਸਨੀ ਸ਼ਰਮਾ, ਵਿਸ਼ਾਲ ਸ਼ਰਮਾ, ਰਾਜਨ ਸ਼ਰਮਾ, ਸਾਜਨ ਸ਼ਰਮਾ, ਜਤਿੰਦਰ ਸ਼ਰਮਾ, ਰਿਸ਼ੀ ਆਨੰਦ, ਜਸਵਿੰਦਰ ਪਾਲੀ, ਬੱਬੂ ਸੁਖੀਜਾ, ਰਣਜੀਤ ਕਾਕਾ, ਸੁਨੀਲ ਸੁਖੀਜਾ, ਮਨਦੀਪ, ਕੁਲਵਿੰਦਰ ਸਿੰਘ ਸ਼ਰਮਾ, ਪਰਿਵਾਰ ਬਲਜਿੰਦਰ ਮੰਗਾ ਅਤੇ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ। ਇਸ ਮੌਕੇ ਪੂਰੀਆਂ, ਛੋਲੇ ਅਤੇ ਖੀਰ ਦਾ ਅਤੁੱਟ ਲੰਗਰ ਲਗਾਇਆ ਗਿਆ।
ਜੈ ਸ਼ਕਤੀ ਲਾਲ ਭਵਾਨੀ ਜੈ ਜੈ ਅੰਬੇ ਮਹਾਰਾਣੀ, ਜੈ ਜੈ ਅੰਬੇ ਮਹਾਰਾਣੀ।
ਆਸ਼ਕ ਨੇ ਜਬ ਕੀਆ ਐਸਾ ਦੁਰਗਾ ਨਾਥ।
ਸਭੀ ਦੇਵਤਾ ਆ ਗਏ ਕਰਵਾ ਦਾ ਬਾਜ।
ਬਲਵੰਤ ਮਾਤਾ ਕੇ ਚਰਨੋਂ
ਉਹ ਕਰਨ ਲੱਗੇ ਬਾਬਾ ਸੁਖੀ ਕੇ ਸੁਨਾਏ।
ਤੇਰੇ ਹੀ ਗੁਣ ਗਾਤੇ
ਚਰਨੋਂ ਮੇਂ ਸ਼ੀਸ਼ ਝੁਕਾਤੇ ਹੈਂ।
ਤੇਰੀ ਜੈਕਾਰ ਬੜਾਤੇ
ਜੈ ਜੈ ਅੰਬੇ ਜੈ ਜਗਦੰਬੇ,
ਜੈ ਦੁਰਗਾ ਆਦ ਭਵਾਨੀ ਕੀ,
ਜੈ ਜੈ ਸ਼ਕਤੀ ਮਹਾਰਾਣੀ ਕੀ,
ਜੈ ਅੰਬੇ ਬਾਗ ਮਰਦਾਨੀ ਕੀ,
ਜੈ ਅਸ਼ਟਭੁਜੀ ਕਲਿਆਣੀ ਕੀ।
ਮਹਾਦੇਵ ਸ਼ਕਤੀ ਸ਼ਾਲੀ,
ਤੁਮ ਹੀ ਹੋ ਰਤਨ ਬਲਵਾਲੀ,
ਪੂਰਨ ਜਗਦੀਸ਼ ਬਲਸ਼ਾਲੀ,
ਤੁਮ ਦਾਸੋਂ ਕੀ ਹੋ ਰਖਵਾਲੀ।